ਚੋਰੀ ਹੋਈ ਹੈ ਜੀ ਕਾਫੀ ਨੁਕਸਾਨ ਹੋਇਆ ਲੱਗਦਾ ਕੀ ਮਾਮਲਾ ਸਾਰਾ ਤੁਹਾਨੂੰ ਕੋਈ ਪਤਾ ਲੱਗਾ ਮਾਮਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2 2:30 ਵਜੇ ਤੁਹਾਡੇ ਚੋਰੀ ਹੋ ਗਈ ਕਿਸੇ ਦਾ ਫੋਨ ਆਇਆ ਸਰ ਇਹ ਸਾਡੇ ਗਵੰਡੀ ਆ ਬੰਦੇ ਤੇ ਮੁੰਡੇ ਸੀਗੇ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖ ਤੋ ਆ ਕੇ ਤੁਹਾਡੇ ਕੋਈ ਛੱਡਰ ਭੱਜਾ ਲਾ ਲਾ ਮੈਂ ਓਕੇ ਜਦੋਂ ਰਸਈਏ ਆ ਕੇ ਦੇਖਿਆ ਕਿੰਨੇ ਵਜੇ ਮੈਂ 2:30 ਵਜੇ ਆਇਆ ਲਗਭਗ 2:30 ਵਜੇ ਦੀ ਗੱਲ ਹੈ 2:30 ਵਜੇ ਲਗਭਗ ਹਾਂ 2:30 ਵਜੇ ਦੇ ਲਗਭਗ 2:30 ਵਜੇ ਹੈ ਤਾਂ ਆਏ 3:00 ਵਜੇ ਦੇ ਵਿੱਚ ਵਿੱਚ ਉਹ ਟਾਈਮ ਨਹੀਂ ਦੇਖਿਆ ਫੜੜਾ ਦੋਟੀ ਜੀ ਜਨਾ ਕਰ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਆਇਆ ਕਿ ਮੰਦਰ ਦਾ ਪਤਾ ਇੱਥੇ ਜੀ ਕੋ ਕਾफी ਪੈਸੇ ਪੈ ਸੀਗੇ ਬਾਕੀ ਤਾਂ ਹੁਣ ਹਿਸਾਬ ਨਾ ਪਤਾ ਲੱਗਣਾ ਕਿ ਕਿੰਨੇ ਕੇ ਪੈਸੇ ਤੁਹਾਡੇ ਕਹਿਣ ਤੋਂ ਪਾਪ ਜੀ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਜੀ ਕੀ ਵਿਰਾਨ ਪ੍ਰਧਾਨ ਕਰਨਾ ਪਿਆ ਪ੍ਰਧਾਨ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ ਜਿਹੜਾ ਇੱਕ ਰੁਪਿਆ ਹੀ ਛੱਡ ਗਿਆ ਸਭ ਕੁਝ ਲੈ ਵਿੱਚੋਂ ਕੋ ਦਵਾਈਆਂ ਵੀ ਚੱਕ ਕੇ ਲੈ ਗਏ ਪਤਾ ਨਹੀਂ ਕੋਈ ਹੁਣ ਹੁਣ ਤਾਂ ਦੁਕਾਨ ਤੇ ਆਵਾਂਗੇ ਪਰ ਕੋਈ ਛੱਡੀ ਨਹੀਂ ਹੁਣ ਸਰ ਜਦ ਤੁਸੀਂ ਆਏ ਆ ਪਿੱਛੇ ਅਸੀਂ ਦੇਖ ਰਹੇ ਗੱਲੇ ਖੁੱਲੇ ਪਏ ਆ ਗੱਲੇ ਜੇ ਸਾਰੀ ਨਗਰੀ ਸਾਰੀ ਲੱਗ ਗਈ ਆ ਸਭ ਕੁਝ ਜੋ ਇੱਕ ਇੱਕ ਪੈਸਾ ਛੱਡਿਆ ਰੱਖ 1 ਰੁਪਈਆ ਵੀ ਇਹਨੇ ਵਿਛਾ ਰੱਖ ਉਹ ਛੱਡੇ ਨੇ ਕੋਈ ਚੀਜ਼ ਨੂੰ ਸਭ ਕੁਝ ਲੈ ਲਿਆ ਰਕਾਰ ਦੇਖੋ ਸਾਰੇ ਤਾਂ ਭੁੱਲੇ ਫੋਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਫਵਾੜ ਇਹ ਆ ਮਤਲਬ ਕੈਂਟਾ ਕਲਾ ਲਾਦਾ ਮੈਨੂੰ ਕਰਾਣ ਸਰ ਕਦੀ ਪਹਿਲਾਂ ਵੀ ਇਦਾਂ ਦੀ ਗੱਲ ਦਤ ਤੁਸੀਂ ਅੱਜ ਤੱਕ ਬਾਤ ਕਦੀ ਪਹਿਲਾਂ ਹੋਈ ਨਹੀਂ ਅੱਜ ਤੱਕ ਇੱਥੇ ਨਹੀਂ ਹੋਇਆ ਸ਼ੱਕ ਵਗੈਰਾ ਹੈ ਜੀ ਕਿਸੇ ਦਾ ਨਹੀਂ ਸ਼ੱਕ ਹੋਂ ਕਿਵੇਂ ਕਹਿ ਸਕਦੇ ਆ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋ ਆਓ ਬਸ ਕੋ ਕੈਮਰਾ ਚ ਨਹੀਂ ਆਇਆ ਕੁਝ ਹੈ ਕੈਮਰੇ ਦੇ ਨੇ ਦੇਖਿਆ ਨਹੀਂ ਬਾਹਰ ਦੇਖਦੇ ਆਂ ਦੁਕਾਨ ਪਿੱਛੇ ਕਾਫੀ ਖੁਰਦਬੁਰਦ ਹੋਈ ਆ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਤਾ ਉਹਨਾਂ ਦਾ ਪਿੱਛੇ ਤੱਕ ਫੋਲੀਆ ਦੁਕਾਨ ਮਨੋ ਕੋਈ ਚੀਜ਼ ਛੱਡੀ ਨਹੀਂ ਹੈ ਜਿੱਥੇ ਬਲੋ ਹੂੰ ਕੋਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੁਝ ਕੋਈ ਚੀਜ਼ ਰਹਿਣ ਦਿੱਤੇ ਜਿਵੇਂ ਨਗਦੀ ਅੰਦਾਜ਼ਾ ਕੁਸ਼ੂਗਰ ਕਿੰਨੇ ਕਰੀ ਹੋ ਸਕਦੀ ਹੈ ਅੰਦਾਜ਼ਾ ਕੀ ਕਹਿ ਸਕਦੇ ਆ ਲੱਗਣਾ ਪਾ ਲੱਗਣਾ ਪਰ ਹੈ ਨਹੀਂ ਛੱਡਿਆ ਕੋਈ ਨਹੀਂ ਨਾਲ ਸੇਲ ਵੀ ਤਾਂ ਇੱਥੇ ਵੀ ਸੀ ਦੁਕਾਨ ਸੇਲ ਵੀ ਇੱਥੇ ਵੀ ਸੀ ਤਿੰਨ ਦਿਨ ਦੀ ਸੇਲ ਪਈ ਸੀ ਉਹ ਮੈਂ ਅਸੀਂ ਭਰਦੇ ਆਂ ਆਈਟੀਆਰ ਭਰਦੇ ਆ ਜੀ ਅਕਾਊਂਟੈਂਟ ਨੂੰ ਮੈਂ ਕਿਹਾ ਸੀਗਾ ਵੀ ਚੱਲ ਬਈ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਜਮ ਕਰਾਉਣਾ ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀ ਅੱਜ ਉਹ ਕਹਿੰਦੇ ਮੈਂ ਆਜ ਤੁਹਾਨੂੰ ਦੱਸੂਗਾ ਵੀ ਕਿੰਨੇ ਪੈਸੇ ਜਮ ਕਰਾਉਣਾ ਸਰ ਪੁਲਿਸ ਪੁੱਜੀ ਮੌਕੇ ਤੇ ਰਾਤੀ ਹੈ ਪੁਲਿਸ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਨੇ ਆ ਇਨਕਮ ਟੈਕਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਸਸੀਂ ਸੇ ਵੀ ਆ ਨਹੀਂ ਤੇ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਸੀਂ ਆਪਣੇ ਘਰ ਸੌ ਨਹੀਂ ਸਕਦੇ ਦੇਖੋ ਸਰ ਜੀ ਮਿਹਨਤ ਕਰਕੇ ਰੋਟੀ ਖਾਂਦੇ ਆਂ। ਸਵੇਰੇ ਸ਼ਾਮ 6:00 ਵਜੇ ਲੈ ਕੇ ਰਾਤ 9:00 ਵਜੇ ਦੁਕਾਨ ਫੜਨ ਤੋਂ ਮੋ ਦੁਕਾਨ ਖੋਲਦੇ ਆਂ। ਉਹੋਂ ਨੂੰ ਸੇਲਡਾ ਦੰਨੇ, ਇਨਕਮ ਦੰਨੇ, ਸਾਰੇ ਟੈਕਸ ਦੰਨੇ। ਨਹੀਂ ਲੱਗਸ ਨੇ। ਅਸੀਂ ਫੇਰ ਸੇਵ ਨਹੀਂ ਹੈ। ਸਰ ਲਾਸਟ ਟਾਈਮ ਕਿੰਨੇ ਵੇ ਦੁਕਾਨ ਲਾਫ ਕੀਤੀ ਸੀ ਜੀ? ਰਾਤੀ 11:30 ਵਜੇ। ਜੀ। ਕੋਈ ਚੌਂਕੀਦਾਰ ਨਹੀਂ ਇੱਥੇ ਕੋਈ। ਚੌਂਕੀਦਾਰ ਸਿਗਾ ਪਰਿਓ ਨਜ਼ਰ ਹੈ ਪਿੱਛੇ ਫੜ ਰਹਿਗਾ ਦੂਜੇ ਪਾਸੇਗਾ। ਮੱਛੀ ਮੱਛੀਏ ਮਾਰ ਕੇ ਤਾਂ ਕੋਲ ਸਦਾ। ਉਹ ਕਹਿੰਦਾ ਦਾਣਾ ਕੰਮ ਮੈਨੂੰ ਮੈਨੂੰ ਮਾਦਨ ਕਹਿੰਦਾ। ਕਹਿੰਦਾ ਬੰਦੇ ਪਹਿਲਾਂ ਤੁਹਾਨੂੰ ਹਮ ਦੱਸਦੇ ਆਂ ਫੋਨ ਕਰ ਕੋਈ ਸ਼ਰਿਰ ਤੁਹਾਡਾ ਸ਼ਰਿਰਨ ਕਿੰਨੇ ਲੋਕ ਲੱਗੇ ਸੀ ਹਾਂਜੀ ਸੈਂਟਰ ਲੌਕ ਵੀ ਲੱਗਾ ਸੀ ਇਹਨੂੰ ਸੈਂਟਰ ਲੌਕ ਵੀ ਲੱਗਾ ਤੇ ਦਵਾ ਦੇ ਲੱਗੋ ਚੱਕ ਤੇ ਤੋੜੇ ਤਾਂ ਕੋਈ ਤੋੜਦਾ ਤੇ ਪੱਟੀ ਦਿੱਤਾ ਹਾਂ ਸਾਰਾ ਪੱਟੀ ਤਾਂ ਨਾ ਦੇਖੋ ਤਾਲੇ ਟੁੱਟੇ ਹੀ ਨਹੀਂ ਹੈ ਉਹ ਖਿੱਚਣ ਵਾਲੇ ਨੇ ਬੰਦ ਕਰਨ ਖਿੱਚਿਆ ਹੋਊਗਾ ਸਾਨੂੰ ਇਹ ਨਹੀਂ ਪਤਾ ਕਣ ਖਿੱਚਿਆ ਗੱਲ ਵਕ ਕਹਿੰਦਾ ਨਾ ਬੋਤ ਆਪਣਾ ਭਾਈ ਰਵਿਤ ਨੇ ਜਾਈ ਰਵਿਤ ਨੇ ਜਾਈ ਕਿ ਮਾਮਲਾ ਸਾਰਾ ਚੋਰੀ ਦਾ ਥੋੜੀ ਦੁਕਾਨ ਤੇ ਚੋਰੀ ਹੋਈ ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਹੈ ਕਿਹਦਾ ਫੋਨ ਆਇਆ ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਤੇ ਦੇਖਿਆ ਵੀ ਸਾਰਾ ਆ ਕੀ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਉਹ ਜਿਲੇ ਨਾਲ ਦੇਖਿਆ ਤੇ ਵੀ ਦੇ ਨਾਲ ਕੌਸ਼ਲ ਕਰਿਆਨਾ ਸੂਰ ਤੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਨੁਕਸਾਨ ਫਿਰ ਕੈਮਰੇ ਵੀ ਲੱਗੇ ਹੁੰਦੇ ਸੀ ਕੈਮਰਾ ਲੱਗਾ ਸੀ ਜੀ ਇੱਥੇ ਉੱਪਰ ਕੈਮਰਾ ਪਟਕੇ ਲੱਗੇ ਬਾਹਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਤਾਰਾਂ ਦੂਰਾਂ ਸਾਰੀਆਂ ਉਹਨਾਂ ਨੇ ਕੋੜ ਦਿੱਤੀਆਂ ਕਿੰਨਾ ਨੁਕਸਾਨ ਹੋਇਆ ਤੁਹਾਡਾ? ਤਗਰੇਵਾਂ ਦੇਖੋ ਜੀ 20 ਹਜ਼ਾਰ ਦੇ ਨਗੇ ਦੇੜੇ ਦਾ ਹੋ ਹੀ ਗਿਆ ਜੀ। ਨਗਦੀ ਲੈ ਗਏ? ਹਾਂ ਨਗਦੀ ਲੈ ਗਏ। ਸਮਾਰਟੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਗਏ? ਤਾਂ ਅੰਦਾਜ਼ਾ ਕਿੰਨਾ ਕੈਸ਼ ਲੈ ਗਏ? ਕੈਸ਼ ਦੇਖੋ ਭਾਈ ਇੰਦਾ ਵੀ ਮਤਲਬ 5-7 ਹਜ਼ਾਰ ਤੱਕ ਗੱਲੇ ਤੇ ਛੱਡਣਾ ਹੀ ਪੰਦਾ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ। ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ 10-10 20-20 ਵਾਲੇ ਉਹ ਸੀਗੇ ਆ ਭਾਨ ਸੀ ਜੀ। ਸਰ 94 ਇੱਕੋ ਰਾਤ ਤਿੰਨ ਗਾਣਾ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੋਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਾਰ ਦਿੱਤਾ ਹੁੰਦੀ ਇਦਾਂ ਦੀ। ਸਰ ਹੱਲੇ ਦਾ ਪਰਸੋ ਚਾਹ ਵੀ ਮੈਂ ਤਾਂ ਤੁਸੀਂ ਦੇਖ ਬੜਿਆ ਹੋਣਾ ਉਹਦੇ ਬੀਡੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ ਜੀ ਹੁਣ ਆ ਮੇਨ ਰੋਡ ਹੈ ਚਲਦੀ ਰੋਡ ਹੈ ਇਹ ਤੁਹਾਡੀ ਇਕੱਲੀ ਨਗਰੀ ਲੈ ਕੇ ਜਾ ਕੇ ਹੋਰ ਜ਼ਰੂਰੀ ਜਵਾਨ ਵੀ ਚਰਨ ਹੋਈ ਫਿਲਹਾਲ ਤਾਂ ਜੋ ਮੈਂ ਹੱਲੇ ਤੱਕ ਦੇਖਿਆ ਵਾ ਜੀ ਹੱਲੇ ਤੱਕ ਤਾਂ ਮੇਰਾ ਸਿਰਫ ਨਲਵੀ ਵਾਲਾ ਹੀ ਆ ਬਾਕੀ ਹੁਣ ਆ ਸਮਾਨ ਮਾੜਾ ਮੋਟਾ ਕਰਾਂਗੇ ਫਿਰ ਮਤਾ ਲੱਗੇਗਾ ਪੁਲਿਸ ਆਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀ ਮੈਂ ਰਾਤੀ ਫੋਨ ਕੀਤਾ ਸੀ ਫੋਨ ਨੰਬਰ ਤੇ ਦੇ ਦੋ ਪੀਸੀਆਰ ਵਾਲੇ ਆਏ ਸੀ ਫਿਰ ਬਾਅਦ ਚੋਂ ਆਪਣੇ ਕੋਲ ਚੌਂਕੀ ਲੋਈ ਆਏ ਸੀ ਭਾਈ ਸਾਹਿਬ ਨੂੰ ਕੀ ਮੰਗ ਕਰਦੇ ਹੋ ਭਾਈ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਤੋਂ ਮੰਗ ਇਹ ਹੀ ਹੈ ਵੀ ਜਿਹੜਾ ਕੋਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਸੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ ਸਰ ਆਪਣਾ ਕੀ ਨਾਮ ਰਾਜਕੋਸ਼ਲ ਜੀ ਕੋਸ਼ਲ ਜੀ ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਆ ਔਰ ਚੋਰਾਂ ਨੇ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਹਾਂਜੀ ਤੁਹਾਨੂੰ ਕਦੋਂ ਪਤਾ ਲੱਗਾ ਸੀ? ਸਾਨੂੰ 3 ਵਜੇ ਜੀ ਅਸੀਂ 3 ਵਜੇ ਘਰੋਂ ਆਏ ਹਾਂ। ਸਾਨੂੰ ਗੁਆਂਢੀ ਜੀ ਸਾਡੇ ਗੁਆਂਢੀਆਂ ਨੇ ਦੱਸਿਆ ਜੀ ਤੇ ਤੁਹਾਡੀ ਦੁਕਾਨ ਦੇ ਤਾਲੇ ਬੰਦ ਦਿੱਤੇ ਜੀ। ਕਿੰਨਾ ਇੱਕ ਨੁਕਸਾਨ ਹੋ ਗਿਆ ਭਈ ਤੁਹਾਡਾ? ਨੁਕਸਾਨ 25000 ਰੁਪਏ ਦਾ ਜੀ। ਕੈਸ਼ ਵੀ ਲੈ ਗਏ। ਕੈਸ਼ ਵੀ ਲੈ ਗਏ ਸੁਨਮ ਦਾ ਤੇਲ ਆਹਾਰਪਿਕ ਸਾਬਣ ਤੇ ਕਾਜੂਆਂ ਦਾ ਟੀਨਾ। ਜੀ 25000 ਕੈਸ਼ ਪਿਆ ਸੀ ਇੱਥੇ। ਨਹੀਂ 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 ਜੀ ਕੈਸ਼ ਤਾਂ ਸਿਰਫ 60 6500 ਰੁਪਏ ਕੈਮਰਾ ਸੀਗਾ ਸਰ ਬਾਹਰ ਲੱਗਾ ਸੀਗਾ ਜਿਹਨੂੰ ਤੋੜ ਦਿੱਤਾ ਕੈਮਰੇ ਤੋੜਤੇ ਹਾਂਜੀ ਤੇ ਪੁਲਿਸ ਆਈ ਮੌਕੇ ਤੇ ਆਈ ਸੀਗੀ ਜੀ ਪੁਲਿਸ ਵਾਲੇ ਅੱਛਾ ਤੇ ਤੜਾਕ ਸੁਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਗਦੀ ਵੀ ਲੱਗਾ ਹੈਗੇ ਹਾਂਜੀ ਹਾਂਜੀ ਸੋ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਦੇ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਕੁ ਕਿਤੇ ਕੰਮ ਅਸੀਂ ਕਰ ਜਾਂ ਸਰ ਕਰ ਸਾਰਾ ਕਿੰਨੇ ਵਜੇ ਗਈ ਸੀ ਭਾਈ ਦੁਕਾਨ ਤੇ ਅਸੀਂ 9 ਵਜੇ ਜਾਂਦੇ ਹਾਂ ਜੀ 9 ਵਜੇ ਗਏ ਸੀ ਹਾਂਜੀ ਕਦੇ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗਰਾ ਹੈਗਾ ਕਿ ਕੋਈ ਵਾਰ ਨਹੀਂ ਨਹੀਂ ਜੀ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਇਦਾਂ ਨਹੀਂ ਕੋਈ ਵਾਰਦਾ ਤੋਂ ਜੀ ਕਿਤੇ ਇਦਾਂ ਤੜੀ ਕਿ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਨਾ ਸਾਡੇ ਕੋਲ ਤਾਂ ਬਹੁਤ ਗਾਹ ਕਰਦੇ ਜੀ ਕਿੱਦਾਂ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਭੀੜ ਭੜਕੇ ਵਾਲਾ ਏਰੀਆ ਹੈਗਾ ਕੀ ਕੋਈ ਚੌਂਕੀਦਾਰ ਨਹੀਂ ਸੀ ਇੱਥੇ ਚੌਂਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਦਰਦਾ ਵਿਚਾਰਾ ਕਿਉਂ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਛਿਟੀਆਂ ਬਹੁਤ ਮਾਰੀਆਂ ਕੁੱਤੇ ਹੀ ਬਹੁਤ ਭੌਂਕੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕਿਤੇ ਦੋ ਤਿੰਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਨਹੀਂ ਇਹਨੂੰ ਪਤਾ ਹੋਣਾ ਜੀ 112 ਦਾ ਨਹੀਂ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਪੁਲਾਸ ਵਾਲਿਆਂ ਨੇ ਪੁੱਛਿਆ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ ਅੱਛਾ ਕਿਤੇ ਇਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਭੁਗਤ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਹੀਂ ਫੜ ਹੋਵੇ ਨਾ ਗਾਂ ਕਿਸੇ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰਾ ਵਿੱਚ ਇਹ ਚੀਜ਼ਾਂ ਆ ਸਕਦੀਆਂ ਆ ਜੇ ਆਪਾਂ ਪ੍ਰੀਖੋ ਕਰੀਏ ਮਿਲਦਾ ਜਾ ਸਕਦਾ ਹੈ ਜੀ ਗੱਡੀ ਦਾ ਪਤਾ ਲੱਗ ਸਕਦਾ ਕਹਿੰਦੇ ਕਾਰ ਚਾਈ ਸੀ ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ ਚਾਈ ਸੀ ਇਹ ਅੱਛਾ ਕਾਰ ਕਿਹੜੀ ਸੀ ਪਤਾ ਵਾਈਟ ਕਲਰ ਦੀ ਕਾਰ ਸੀ ਨੰਬਰ ਨਹੀਂ ਨੋਟ ਕੀਤਾ ਕਿਸੇ ਇਹ ਕੈਮਰੇ ਚ ਪਤਾ ਲੱਗਣਾ ਜੀ ਜੀ ਪੁਲਿਸ ਕਾਲਾਂ ਨੇ ਕੀ ਕਹਿਣਾ ਹੁਣ ਪੁਲਿਸ ਸਾਰੇ ਸਾਡੇ ਨਾਲ ਕੰਮ ਕਰਨ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਦਾ ਨਿਆਂ ਹੋ ਜਾਵੇ ਸਾਰਿਆਂ ਨੂੰ ਮਿਲ ਜਾਵੇ ਜੀ ਸ਼ਹਿਰ ਸਾਹ ਸ਼ਾਂਤੀ ਨਾਲ ਜੀਣ ਦੇ ਖ ਕਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀ ਨਾਲ ਕਪਾਰੀ ਵਰਤ ਤਾਂ ਖਤਮ ਹੋ ਰਿਹਾ ਜੀ ਡੇ ਬਾਏ ਡੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ 'ਚੋਂ ਪੰਜਾਬ ਭਰ ਤੋਂ ਲੇਕਿਨ ਦੇਖੋ ਭਾਜੀ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ ਇੱਥੇ 4 4 6 6 ਲੋਕ ਲੱਗੇ ਹੋਣੇ ਤਾਂ ਵੀ ਚੋਰੀਆਂ ਹੁੰਦੀ ਇਹ ਹੁਣ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਸਰ ਆਪਣੀ ਦੁਕਾਨ ਦੀ ਕੀ ਤੋੜ ਪੰਦਾਂ ਨਹੀਂ ਕੀਤੀ ਨਾ ਨਹੀਂ ਜੀ ਤੋੜ ਸੀ ਛੱਟੇ ਤੋੜਿਆ ਜੀ ਬਸ ਛੱਟ ਪਟਿਆ ਜੀ ਲੋਕ ਤੋੜੇ ਸ਼ਟਰ ਪਟਿਆ ਵੀ ਹੈ ਜਿੱਦਾਂ ਸੈਂਟਰਲ ਲੋਕ ਜਿਹੜਾ ਸੀਗਾ ਉਹਨੂੰ ਪਟਿਆ ਹੈਗਾ ਜੀ ਸਾਈਡ ਵਾਲੇ ਜਿਹੜੇ ਲੋਕ ਜਿਹੜੇ ਨੇ ਭੰਨੇ ਇਹ ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ ਕਰਿੰਮੋ ਦੋ ਮੁੰਡੇ ਹੈਗੇ ਸੀ ਓਕੇ ਗੱਲੋਂ ਕਿ ਧੰਨਵਾਦ ਸਰ ਤੁਸੀਂ ਮੌਕੇ ਤੇ ਪੁੱਜੇ ਆ ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਸ਼ਟਰ ਭੰਨੇ ਗਏ ਆ ਕਾਫੀ ਨੁਕਸਾਨ ਹੋਇਆ ਦੁਕਾਨਦਾਰ ਕਹਿੰਦੇ ਨਗਦੀ ਵੀ ਲੈ ਗਏ ਤੁਸੀਂ ਮੌਕੇ ਤੇ ਪੁੱਜੇ ਆ ਕੀ ਕਹਣਾ ਤੁਹਾਡਾ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਕਿ ਖਾਰ ਖੜਾ ਪਿਆ ਜੇ ਨਾਲ ਕਿ ਉਹ ਬੌਲੀ ਦੇ ਕੇ ਅੰਦਰ ਕੈਚ ਲੈ ਗਏ ਉਹ ਮੰਦਿਰ ਤੋਂ ਲੈ ਗਏ ਜੀ ਕੈਚੂ ਦੇ ਅੰਦਰ ਆਵਾਜ਼ ਹੈ ਜੀ ਜੀ ਤੁਹਾਨੂੰ ਮੰਦਿਰ ਦੇ ਪ੍ਰਧਾਨ ਜੀ ਨੇ ਮੰਦਿਰ ਜੋ ਕੇ ਅੰਦਰ ਉਹ ਮੈਂ ਮੰਦਿਰ ਦਾ ਕੈਚ ਰੱਖਿਆ ਜਾਂਦਾ ਮੰਦਿਰ ਦੇ ਸਰ ਕਿਹੜਾ ਏਰੀਆ ਪੈਂਦਾ ਹੈ ਇਹ ਇਹ ਇੰਡਸਟਰੀ ਏਰੀਆ ਪੈਂਦਾ ਜੀ ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਸਵੇਰੇ 3:00 ਦੇ ਮੁੰਡੇ ਨੇ ਮੈਨੂੰ ਫੋਨ ਕੀਤਾ ਤੇ ਤੈਨੂੰ ਕਹਿੰਦਾ ਉਹ ਉਹ ਨਰੋਸੇ ਉਹ ਤਾਂ ਆ ਗਿਆ ਫਿਰ ਨੂੰ 3 ਵਜੇ ਆਖੀ ਤੜਕੇ ਅੱਜ ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੋ ਹੋਈ ਹੈ ਇਹ ਇਹ ਹੁਣ ਦੇਖਦੇ ਆ ਕੈਮਰਾ ਚੈੱਕ ਕਰਦੇ ਆ ਲੱਗ ਲੱਗ ਆਸ-ਪਾਸ ਤੇ ਕੈਮਰਾ ਜਿਸ ਨੇ ਇਹਨਾਂ ਦੇ ਕੈਮਰੇ ਤੇ ਉੱਪਰੋਂ ਕਰਕੇ ਸੀਗੇ ਇਹ ਅੱਛਾ ਤੇ ਆਸ-ਪਾਸ ਦੇ ਕੈਮਰੇ ਦੇਖਦੇ ਆ ਜਿਸ ਨਾਲ ਵੀ ਕਰਦੇ ਤਾਂ ਸਰ ਇਹ ਮੈਡੀਕਲ ਸਟੋਰ ਹੈ ਜਿੱਥੇ ਤੁਸੀਂ ਦੂਸਰੀਆਂ ਜਿਹੜੀ ਦੁਕਾਨਾਂ ਬਾਰੇ ਜਾਣਕਾਰੀ ਦੇਵੋ ਕਿਹੜੀ-ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਇੱਕ ਉਹ ਵੀ ਮੈਡੀਕਲ ਸਟੋਰ ਹੈ ਤੇ ਮੇਜਾ ਮੈਡੀਕਲ ਸਟੋਰ ਹੈ ਇਹ ਕਿਹੜਾ ਸਟੋਰ ਹੈ ਇਹ ਰਾਜ ਮੈਡਿਕਟ ਤੋ ਤੀਸਰੀ ਦੁਕਾਨ ਗਈ ਹੈ ਕੌਸ਼ਲ ਕਰਿਆਣਾ ਸਟੋਰ ਹੈ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ ਉਹ ਦੇਖਦੇ ਹਾਂ ਨਰਵਿਕ ਕਰ ਦਿਆਂ ਕੈਮਰਾ ਕਮਰ ਦੇਖਦੇ ਨੇ ਫਿਰ ਸਰ ਕੀ ਕਰੀ ਪਹਿਲਾਂ ਵੀ ਇਲਾਕੇ ਵਿੱਚ ਇੰਨੀ ਚੋਰੀਆਂ ਹੁੰਦੀਆਂ ਇੱਥੇ ਨਹੀਂ ਇੰਨਾ ਹੋ ਰਿਹਾ ਹੈ ਹੋਈ ਦੇ ਕਾਰਵਾਈ ਬਸ ਚੋਰੀਆਂ ਤਾਂ ਭਾਜੀ ਕਈ ਵਾਰ ਹੋ ਚੁੱਕੀਆਂ ਇੱਥੇ ਨਹੀਂ ਸਾਡੇ ਬਹੁਤ ਘਟ ਜਾਂਦੇ ਸਰ ਅਗਰ ਸਾਹਮਣੇ ਕੋਈ ਆਉਂਦਾ ਹੈਗਾ ਜੋ ਕੈਮਰੇ ਖਰੁੰਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਜਾ ਕਰਦੇ ਸਾਬ ਨੂੰ ਜੋ ਹੋ ਗਿਆ ਫਿਰ ਪੱਟਾ ਦਰਜ ਕਰਾਂਗੇ